ਅਹ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਬਰੀਡ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਾਈ, ਥੋੜੇ ਕੁ ਦਿਨ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਜੀ, ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਬਾਈ।
ਨਾਮ ਗੁਰਦੀਪ ਸਿੰਘ ਆ ਜੀ, ਪਿੰਡ ਛੰਨਾ, ਨੇੜੇ ਭਦੌੜ, ਤੇ ਇਧਰੋਂ ਭਾਈ ਰੂਪਾ ਨੇੜੇ ਰਹਿ ਜਾਂਦਾ ਆਪਣੇ।
ਹੂੰ ਠੀਕ ਹੈ ਬਾਈ। ਠੀਕ ਹੈ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ।
ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਸੱਤ ਪਚਾਸੀ ਪਚਾਨਵੇਂ ਛੇ ਨੜਿਨਵੇਂ।
ਹੂੰ ਠੀਕ ਹੈ ਬਾਈ। ਕਿਹੜਾ ਸੂਆ ਸੂੰਦੀ ਹੈ ਬੈੜ?
ਇਹ ਦੂਜਾ ਸੂਆ ਸੂੰਦੀ ਹੈ ਡਾਕਟਰ।
ਕਿੰਨੇ ਦਿਨ ਲਊ ਬਾਈ?
ਲੈ ਜੂ ਹਫਤਾ ਲੈ ਜੂ ਡਾਕਟਰ।
ਹਫਤਾ ਲੈ ਜੂ।
ਹਾਂ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਇਹਦਾ ਪੱਚੀ ਛੱਬੀ ਪਹਿਲੇ ਨੇ ਦਿੱਤਾ ਹੈ, ਪੱਚੀ ਛੱਬੀ ਲੀਟਰ ਇਹਨੇ ਪਹਿਲੇ ਸੂਏ।
ਓਕੇ ਬਾਈ, ਕੱਲੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਹਾਂ,
ਤੇ ਥਣ ਬੜਾ ਕਮਾਲ ਦਾ ਲੱਗਿਆ ਹਨਾ।
ਥਣ ਚਾਰੇ ਪੂਰੀ ਵਿੱਥ ਤੇ ਜੀ।
ਹੂੰ ਇੱਕੋ ਜਿਹੇ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਪੀੜ੍ਹੀ ਦੇ ਪਾਏ ਵਰਗੇ ਥਣ ਲੱਗਿਆ। ਨਾੜ ਨੂੜ ਦੇਖੋ ਕਰਮ ਵਾਲੀ ਦੇ ਇੱਕ ਨੰਬਰ ਆ, ਹਲੇ ਕੱਚੀ ਆ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਕੱਦ ਕੁੱਦ ਪਲੀ ਵੀ ਚੰਗੀ ਆ ਹਨਾ ਬਾਈ।
ਹਾਂਜੀ।
ਹੂੰ ਪਛਾਂ ਤੋਂ ਲੇਵਾ ਦੇਖੋ, ਢਿੱਲਾਂ ਬਹੁਤ ਪਈਆਂ ਹਲੇ ਹਨਾ, ਸਾਰੀਆਂ ਬਲ ਢਿੱਲਾਂ।
ਹਾਂ, ਹਲੇ ਤਾਂ ਬਣਨ ਆਈ ਆ ਦੇ ਸਾਰਾ ਇਹ ਢਿੱਲਾਂ ਹੀ ਪਈਆਂ ਤੇ
ਹੂੰ ਸਹੀ ਗੱਲ ਆ, ਲੈ ਬਾਹਲਾ ਪੋਲਾ ਪਿਆ ਲੇਵਾ ਹਲੇ ਲੈ।
ਬਹੁਤ ਜ਼ਿਆਦੇ ਬਣਨਾ, ਭਾਂਡਾ ਲੇਵੇ ਦੀ ਬਣਨੀ ਆ।
ਹੂੰ ਕੱਲੀ ਕੱਚੀ ਕੱਚੀ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੇ
ਕੱਦ ਚੰਗਾ, ਬਰੀਡ ਚੰਗੀ ਆ, ਪਲੀ ਵੀ ਚੰਗੀ ਆ।
ਬਾਕੀ ਡਾਕਟਰ ਚਾਰੇ ਚੂਰੇ ਨੂੰ ਵਧੀਆ, ਸੀਲ ਬਹੁਤ ਹੈਗਾ, ਜਿੱਧਰ ਨੂੰ ਮਰਜੀ ਚਾਹੇ ਜਵਾਕ ਫੜ ਕੇ ਲੈ ਜੇ, ਜਮੀ ਨਹੀਂ ਇਹਨੂੰ।
ਹੂੰ ਠੀਕ ਹੈ ਬਾਈ। ਹੂੰ ਠੰਡੀ ਸੀਲ ਫੁੱਲ, ਚਾਰੂ ਬਾਈ ਕਹਿੰਦਾ ਫੁੱਲ ਆ, ਜਿਹੜਾ ਪਸ਼ੂ ਖਾਊਗਾ ਉਹੀ ਦੁੱਧ ਦੇਊ ਕਿ ਨਹੀਂ ਬਾਈ?
ਹਾਂ
ਹੂੰ ਤੂਰਾ ਤੂਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕੱਚੀ ਆ, ਹਫਤਾ ਪਿਆ, ਹਫਤੇ ਨੂੰ ਤਾਂ ਬੈੜ ਮੈਂ ਕਹਿੰਦਾ ਦੱਸੂਗੀ ਕਿ ਨਹੀਂ।
ਹਾਂ, ਬਹੁਤ ਬਣਨਾ ਹੈ ਵੈੜ।
ਹੂੰ ਤੁਰਿਆ ਨਹੀਂ ਜਾਣਾ ਬੈੜ ਤੋਂ ਲੇਵਾ ਲੈ ਕੇ। ਕੀ ਮੁੱਲ ਆ ਬਾਈ ਜਾਇਜ਼ ਜਿਆਦਾ?
ਮੁੱਲ ਡਾਕਟਰ ਬਾਨਵੇਂ ਹਜ਼ਾਰ ਆ।
ਠੀਕ ਆ,
ਜਿਹੀਆਂ ਵਹਿੜਾਂ ਦਾ ਤੈਨੂੰ ਪਤਾ ਵੀ ਇੱਕ ਵੀਹ ਵੀਹ ਇੱਕ ਦਸ ਕਰਦੇ ਆ ਮੁੱਲ, ਤੇ ਆਪਾਂ ਜਾਇਜ਼ ਮੁੱਲ ਕਰਿਆ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਹਾਂ, ਜਮਾ ਜਾਇਜ਼ ਮੁੱਲ ਆ ਬਾਈ, ਬਾਨਵੇਂ ਹਜ਼ਾਰ ਚ ਕੋਈ ਚੱਕਰ ਨਹੀਂ, ਮਾਨ ਤਾਂ ਜ਼ਰੂਰ ਹੋ ਜਾਊਗਾ। ਕਿਸੇ ਪਾਸੋਂ ਵਹਿੜਾ ਤਦਰਾ ਨਹੀਂ, ਬਿਊਟੀਫੁੱਲ ਆ, ਪ੍ਰਿੰਟ ਇੱਕ ਨੰਬਰ ਆ, ਤੋਰਾ ਇੱਕ ਨੰਬਰ ਆ, ਥਣ ਬਹੁਤ ਚੰਗਾ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਰਮਾਂ ਵਾਲੀ। ਕਿਆ ਬਾਤ ਆ ਬਾਈ, ਢਿੱਲਾਂ ਬਹੁਤ ਪਈਆਂ ਅਜੇ ਹਨਾ।
ਹਾਂ, ਇਹ ਤਾਂ ਬਹੁਤ ਬਣਨੀ ਹੈ ਡਾਕਟਰ ਵਹਿੜ,
ਹੂੰ ਹਫ਼ਤੇ ਖੰਡ ਦੀ ਕੱਚੀ ਆ, ਕੋਈ ਬਾਹਲੇ ਦਿਨਾਂ ਦੀ ਕੱਚੀ ਵੀ ਨਹੀਂ, ਕੱਚੀਆਂ ਵਾਲਾ ਭਾਗ ਆ। ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਰੱਖਿਆ, ਬਣੂ ਬਹੁਤ ਹਲੇ, ਢਿੱਲੇ ਬਹੁਤ ਪਈ ਆ ਹਲੇ, ਕੱਚੀ ਕੱਚੀ ਆ ਲੈ।
ਜਮਾ ਸਤਾਈ ਅਠਾਈ ਲੀਟਰ ਦੁੱਧ ਆਰਾਮ ਨਾਲ ਦੇਣਾ ਇਹਨੇ ਡਾਕਟਰ।
ਹੂੰ ਠੀਕ ਆ ਬਾਈ, ਇਧਰੋਂ ਵੀ ਲੇਵਾ ਚੈੱਕ ਕਰਵਾਉਂਦੇ ਆ, ਕਮਾਲ ਦਾ ਇੱਕ ਨੰਬਰ ਥਣ ਲੈ, ਪੂਰੀ ਵਿੱਥੀ ਤੇ ਥਣ। ਬਾਕੀ ਮੁੱਲ ਜਾਇਜ਼ ਆ ਬਾਈ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।